ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਚੌਲਿਆਂ ਦੀ ਤੇ ਆਲੂਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਚੌਲੇ ਹੁੰਦੇ ਨੇ, ਉਹਨਾਂ ਦੇ ਇਹ ਆਸੇ-ਪਾਸੇ ਤੋਂ ਜਿਹੜੇ ਮੂੰਹ ਹੁੰਦੇ ਨੇ, ਇਹ ਕੱਟ ਲੈਣੇ ਹੈਗੇ ਤੇ ਫਿਰ ਆਪਾਂ ਇਹਨਾਂ ਦੀਆਂ ਜਿਹੜੀਆਂ ਕਿ ਫਾੜੀਆਂ ਨੇ ਚੌਲਿਆਂ ਦੇ, ਬਰੀਕ ਬਰੀਕ ਚੌਲਿਆਂ ਨੂੰ ਆਪਾਂ ਕੱਟ ਲਵਾਂਗੇ। ਇਸੇ ਤਰ੍ਹਾਂ ਚੌਲੇ ਸਾਰੇ ਆਪਾਂ ਪਹਿਲਾਂ ਕੱਟ ਲੈਣੇ ਨੇ। ਚੌਲੇ ਆਪਾਂ ਕੱਟ ਲਏ ਤੇ ਜੀ, ਤੇ ਹੁਣ ਆਪਾਂ ਜਿਹੜੇ ਕਿ ਆਲੂ ਆ, ਉਹ ਵੀ ਆਪਾਂ ਚੌਲਿਆਂ ਦੇ ਵਿੱਚ ਹੀ ਕੱਟਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਕਿ ਆਲੂ ਨੇ, ਆਪਾਂ ਸਿਰਫ ਚਾਰ ਤੋਂ ਪੰਜ ਆਲੂ ਹੀ ਇਹਦੇ ਵਿੱਚ ਪਾਵਾਂਗੇ। ਲੋ ਜੀ, ਆਪਾਂ ਆਲੂ ਲੈਤੇ ਸੀ ਛਿੱਲ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋਣੇ ਆ। ਕੱਟਣ ਤੋਂ ਬਾਅਦ ਹੀ ਆਪਾਂ ਜਿਹੜੀ ਕੋਈ ਸਬਜ਼ੀ ਆ ਉਹ ਧੋਣੇ ਹੁੰਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਨਾਲ ਸਾਫ਼ ਨਾਲ ਧੋ ਕੇ ਗੈਸ ਦੇ ਉੱਪਰ ਆਪਾਂ ਇੱਕ ਪਤੀਲੇ ਦੇ ਵਿੱਚ ਪਾਣੀ ਪਾ ਕੇ ਰੱਖ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪੌਣਾ ਕੁ ਚਮਚ ਜਿਹੜਾ ਕਿ ਨਮਕ ਦਾ ਉਹ ਐਡ ਕਰਾਂਗੇ। ਤੇ ਹੁਣ ਜਿਹੜੇ ਆਪਾਂ ਇਹ ਫਾੜੀਆਂ ਬਣਾਈਆਂ ਸੀ ਚੌਲਾਂ ਦੀਆਂ ਤੇ ਆਲੂਆਂ ਦੀਆਂ, ਇਹਨੂੰ ਪਾਣੀ ਦੇ ਵਿੱਚ ਪਾ ਦੇਵਾਂਗੇ ਤਾਂ ਕਿ ਇਹਨਾਂ ਨੂੰ ਜਿਹੜਾ ਕਿ ਉਬਾਲਾ ਉਹ ਆ ਜਾਵੇ ਚੰਗੀ ਤਰ੍ਹਾਂ, ਆਪਣੀ ਜਿਹੜੀ ਕਿ ਸਬਜ਼ੀ ਆ ਉਹ ਬਣ ਜਾਵੇ ਵਧੀਆ। ਸਾਰੇ ਚੌਲ ਆਪਾਂ ਪਾ ਦਿੱਤੇ ਨੇ। ਆਲੂ ਚੌਲੇ ਆਪਣੇ ਉਬਲ ਗਏ ਨੇ ਜੀ। ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਦੇ ਹਾਂ। ਇਸ ਤਰ੍ਹਾਂ ਦੀ ਇੱਕ ਝਾਰੀ ਲੈ ਲਵਾਂਗੇ ਤੇ ਇਹਦੇ ਵਿੱਚ ਆਪਾਂ ਪਾਣੀ ਨੂੰ ਪੁਣ ਲਵਾਂਗੇ ਤੇ ਗੈਸ ਕਰ ਦਿਆਂਗੇ ਬੰਦ। ਤੇਲ ਹੋ ਗਿਆ ਜੀ ਆਪਣਾ ਗਰਮ। ਹੁਣ ਆਪਾਂ ਇਸ ਦੇ ਵਿੱਚ ਜੀਰਾ ਪਾ ਦਿਆਂਗੇ, ਕੱਟਿਆ ਹੋਇਆ ਬਰੀਕ ਲਸਣ, ਕੱਟਿਆ ਹੋਇਆ ਬਰੀਕ ਜੀ ਪਿਆਜ਼, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦੇ, ਉਹਨਾਂ ਟਾਈਮ ਹੀ ਇਹਨਾਂ ਨੂੰ ਭੁੰਨਦੇ ਰਵਾਂਗੇ ਤੇ ਕੜਛੀ ਆਪਾਂ ਹਿਲਾਉਂਦੇ ਰਹਾਂਗੇ। ਹੁਣ ਆਪਾਂ ਇਹਦੇ ਵਿੱਚ ਪਿਆਜ਼, ਅਦਰਕ, ਹਰੀ ਮਿਰਚ, ਇਹ ਤਿੰਨੇ ਚੀਜ਼ਾਂ ਪਾ ਦੇਵਾਂਗੇ। ਇਹਨਾਂ ਨੂੰ ਵੀ ਦੋ ਕੁ ਮਿੰਟਾਂ ਦੇ ਲਈ ਭੁੰਨਾਂਗੇ।
ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ ਤੇ ਗਰਮ ਮਸਾਲਾ ਇਹ ਵੀ ਐਡ ਕਰ ਦਿਆਂਗੇ। ਜਿਹੜੇ ਮਸਾਲੇ ਇਹਦੇ ਨਾਲ ਲੱਗੇ ਰਹਿ ਗਏ ਸੀ ਪਲੇਟ ਦੇ, ਇਹ ਵੀ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਅੱਧਾ ਕੁ ਕੱਪ ਆਪਾਂ ਪਾਣੀ ਦਾ ਹੋਰ ਪਾਵਾਂਗੇ ਇਹਦੇ ਵਿੱਚ। ਹੁਣ ਇਹਨਾਂ ਨੂੰ ਪੰਜ ਕੁ ਮਿੰਟਾਂ ਦੇ ਲਈ ਢੱਕ ਕੇ ਰੱਖ ਦਾਂਗੇ। ਲੋ ਜੀ, ਮਸਾਲਾ ਆਪਣਾ ਸੀਗਾ ਜਿਹੜਾ ਉਹ ਭੁੱਜ ਗਿਆ। ਹੁਣ ਆਪਾਂ ਜਿਹੜੇ ਆਲੂ ਤੇ ਚੌਲ ਕੱਟ ਉਹ ਰੱਖੇ ਸੀਗੇ ਉਬਾਲ ਕੇ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ, ਕਿਉਂਕਿ ਹੁਣ ਆਪਾਂ ਨੂੰ ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਪਹਿਲਾਂ ਹੀ ਜ਼ਿਆਦਾ ਉਬਾਲ ਲੈਤੇ ਸੀਗੇ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਤੇ ਗੈਸ ਕਰ ਦਿਆਂਗੇ ਹੁਣ ਆਪਾਂ ਬੰਦ। ਤੇ ਇਸ ਸਬਜ਼ੀ ਦੇ ਵਿੱਚ ਜੀ ਇੱਕ ਤਾਂ ਇਹ ਕਾਰਨ ਹੈਗਾ ਉਬਾਲਣ ਦਾ, ਤਾਂ ਕਿ ਵੀ ਜਿਹੜੀ ਸਬਜ਼ੀ ਹੁੰਦੀ ਆ ਆਪਣੀ ਚੌਲਿਆਂ ਦੀ, ਇਹਨਾਂ 'ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਗਾ। ਇਹ 'ਤੇ ਬਿਲਕੁਲ ਹੀ ਘੱਟ ਟਾਈਮ ਲੱਗਿਆ, ਤਾਂ ਕਰਕੇ ਆਪਾਂ ਜਿਹੜੇ ਚੌਲੇ ਨੇ ਅਤੇ ਆਲੂ ਨੇ ਉਬਾਲੇ ਆ ਅਤੇ ਸਬਜ਼ੀ ਵੀ ਇਹਨਾਂ ਦੀ ਜਿਹੜੀ ਕਿ ਜ਼ਿਆਦਾ ਟੇਸਟ ਬਣ ਜਾਂਦੀ ਉਬਾਲ ਕੇ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।